ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਤੇ ਹੋਰ ਸੁਣਾਓ, ਠੀਕ ਠਾਕ? ਵਧੀਆ, ਆਪਾਂ ਵੀ ਠੀਕ ਠਾਕ ਆ। ਅੱਜ ਆਪਾਂ ਚੱਲੇ ਆ ਮਾਰਕੀਟ ਚਵੀਤਾਨੋਵਾ ਮਾਰਕੇ, ਤੇ ਜਦੋਂ ਆਪਾਂ ਉੱਥੇ ਪਹੁੰਚਦੇ ਆ ਆ ਫਿਰ ਤੁਹਾਨੂੰ ਦਿਖਾਵਾਂਗੇ। ਤੇ ਇਸ ਟਾਈਮ ਆਪਾਂ ਪਹੁੰਚੇ ਹੋਏ ਆ ਬੱਸ ਸਟਾਪ ਤੇ। ਬੱਸ ਸਟਾਪ ਤੇ ਕੋਈ ਨਹੀਂ ਹੈਗਾ, ਬੱਸ ਹਜੇ ਆਈ ਨਹੀਂ ਹੈਗੀ। ਤੇ ਆਹ ਤੁਸੀਂ ਦੇਖ ਸਕਦੇ ਆ ਇੱਧਰ, ਹਾਂ ਇੱਧਰ ਬੱਸ ਸਟਾਪ ਆ ਤੇ ਇੱਧਰ ਹੈਗਾ ਆ ਸਕਰੀਨ ਲੱਗੀ ਹੋਈ ਆ, ਕਿਹੜੀ ਬੱਸ ਕਿੰਨੇ ਵਜੇ ਆਉਣੀ ਆ, ਸਾਰਾ ਕੁਝ ਲਿਖਿਆ ਹੋਇਆ ਆ। ਹੁਣ ਸਾਡੀ ਬੱਸ ਦਾ ਟਾਈਮ ਉਹਨਾਂ ਨੇ ਸੱਤ ਮਿੰਟ ਲੇਟ ਦੱਸਿਆ ਹੋਇਆ। ਤੁਸੀਂ ਦੇਖ ਸਕਦੇ ਆ ਸਕਰੀਨ ਲੱਗੀ ਹੋਈ ਆ ਤੇ ਉਹਦੇ ਹਿਸਾਬ ਨਾਲ ਆਪਣੀ ਬੱਸ ਸੱਤ ਮਿੰਟ ਲੇਟ ਆ। ਤੇ ਮੈਂ ਇੱਥੋਂ ਕਰ ਲਿਆ ਹੁਣ ਵਲੌਗ ਸ਼ੁਰੂ, ਤੇ ਫਿਰ ਆਪਾਂ ਮਾਰਕੀਟ ਚੱਲਦੇ ਆ ਤੇ ਮਾਰਕੀਟ ਤੇ ਦੇਖਦੇ ਆ ਕੀ ਡਿਸਕਾਊਂਟ ਲੱਗਾ ਤੇ ਕੀ ਕੁਛ ਹੈਗਾ, ਤੇ ਉਹ ਤੁਹਾਨੂੰ ਆਪਾਂ ਮਾਰਕੀਟ ਪਹੁੰਚ ਕੇ ਫਿਰ ਦਿਖਾਉਂਦੇ ਆ। ਉਹ ਜੀ ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ, ਆਪਣੀ ਬੱਸ ਆ ਗਈ ਆ ਤਾਂ ਆਪਾਂ ਚੱਲਦੇ ਹਾਂ ਹੁਣ ਬੱਸ ਤੇ। ਬੱਸ ਆਉਣ ਵਾਲੀ ਆ, ਬੱਸ ਬੱਸ ਕਿੱਧਰੋਂ ਆਉਣੀ ਆ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਬੱਸ ਆਪਣੀ ਆਉਣੀ ਇੱਧਰੋਂ। ਉਹ ਉੱਥੇ ਆਪਣਾ ਘਰ ਵੀ ਆ, ਉਹ ਉੱਥੇ ਆਪਣਾ ਘਰ ਆ, ਉੱਥੇ ਆਪਣਾ ਘਰ ਆ। ਉਹ ਜਿੱਥੇ ਫਰਗੋਨਾ ਜਿਹਾ ਖੜਾ ਚਿੱਟਾ ਜਿਹਾ, ਉਹ ਉੱਪਰ ਸੈਕਿੰਡ ਘਰ ਨੰਬਰ ਆਪਣਾ। ਤੇ ਆਪਣੀ ਬੱਸ ਵੀ ਆ ਗਈ ਆ ਤੇ ਹੁਣ ਆਪਾਂ ਚੱਲਦੇ ਆ ਮਾਰਕੀਟ, ਤੇ ਹੁਣ ਆਪਾਂ ਤੁਹਾਨੂੰ ਨਾ ਮਾਰਕੀਟ ਜਾ ਕੇ ਮਿਲਾਂਗੇ। ਆਪਾਂ ਬੱਸ 'ਚ ਬੈਠ ਚੁੱਕੇ ਹਾਂ। ਬੱਸ ਦਾ ਕੁਛ ਹਾਲ ਅੰਦਰੋਂ ਇੱਦਾਂ ਦਾ ਤੁਸੀਂ ਦੇਖ ਸਕਦੇ ਆ। ਤਾਂ ਇੱਧਰ ਆਪਣੇ ਬਾਹਰ ਹੈਗਾ ਆਹ ਵਾਲਾ। ਬੱਸ ਤੁਰ ਪਈ ਆਪਣੀ ਤੇ ਹੁਣ ਆਪਾਂ ਚੱਲਦੇ ਹਾਂ ਚਵੀਤਾਨੋਵਾ ਮਾਰ ਕੇ। ਬੱਸ ਦਾ ਸਟਾਈਲ ਅੰਦਰੋਂ ਦੇਖ ਲਓ, ਇਕੱਲਾ ਡਰਾਈਵਰ ਹੀ ਚਲਾਈ ਜਾਂਦਾ ਬੱਸ, ਇੰਡੀਆ ਵਾਂਗੂ ਨਹੀਂ ਹੈਗਾ ਕਿ ਮਤਲਬ ਕੰਡਕਟਰ ਵੀ ਹੋਣਾ ਚਾਹੀਦਾ। ਉੱਥੇ ਟਿਕਟ ਪੰਚ ਕਰੋ ਮਸ਼ੀਨ ਤੋਂ ਤੇ ਤੁਸੀਂ ਆਪਣਾ ਬੈਠ ਜਾਓ ਆਰਾਮ ਨਾਲ ਟਿਕਟ ਲੈ ਕੇ। ਤੇ ਇੱਦਾਂ ਅੱਜ ਤੇ ਧੁੱਪ ਲੱਗੀ ਹੋਈ ਆ ਤੇ ਫਿਰ ਪਹੁੰਚਦੇ ਹਾਂ ਆਪਾਂ ਮਾਰਕੀਟ ਤੇ ਫਿਰ ਉੱਥੇ ਦੇਖਦੇ ਹਾਂ ਕੀ ਕੁਛ ਡਿਸਕਾਊਂਟ ਤੇ ਲੱਗਾ ਕਿ ਨਹੀਂ ਲੱਗਾ ਕੁਛ। ਤੇ ਹਾਂ ਇੱਦਾਂ ਕਰਕੇ ਹੈਗਾ। ਕਾਫੀ ਦਿਨਾਂ ਬਾਅਦ ਬੱਸ 'ਤੇ ਦਾ ਸਫ਼ਰ ਤੁਹਾਨੂੰ ਕਰਾ ਰਿਹਾ, ਤੇ ਮੈਂ ਤਾਂ ਵੈਸੇ ਅਕਸਰ ਹੀ ਕਰਦਾ ਰਹਿੰਦਾ ਕੰਮ ਤੇ ਜਾਂਦਾ। ਤੇ ਆ ਜਾਓ ਹੁਣ ਚੱਲਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ ਬਾਹਰ ਦਾ ਮਾਹੌਲ, ਧੁੱਪ ਲੱਗੀ ਹੋਈ ਆ, ਬੱਸ ਜਾ ਰਹੀ ਆ, ਆਪਾਂ ਵੀ ਚੜੇ ਹੋਏ ਆ ਬੱਸ ਤੇ। ਤੇ ਇੱਦਾਂ ਦਾ ਕੁਛ ਵਿਊ ਆ ਆਹ ਵਾਲਾ। ਤੇ ਇੱਧਰ ਦੇ ਵੀ ਘਰ ਤੁਹਾਨੂੰ ਦਿਖਾਉਂਦਾ ਇੱਧਰ ਅੱਗੇ ਜਾ ਕੇ। ਇੱਕ ਤਾਂ ਦਰਖਤ ਹੀ ਬਹੁਤ ਹੈ ਨਾ, ਇੱਦਾਂ ਕੁਛ ਹੈਗਾ, ਆਹ ਦੇਖ ਲਓ।
ਇੱਦਾਂ ਹੀ ਲੱਗਦਾ। ਤਾਂ ਹੁਣ ਆਪਾਂ ਤੁਹਾਨੂੰ ਮਾਰਕੀਟ ਪਹੁੰਚ ਕੇ ਹੀ ਮਿਲਾਂਗੇ, ਕਿਉਂਕਿ ਅੱਗੇ ਇੱਕ ਅੰਕਲ ਨੇ ਜਾਣਾ ਨਾਲ, ਤੇ ਫਿਰ ਕਿਉਂਕਿ ਕੈਮਰਾ ਜਦੋਂ ਫਿਰ ਫੇਸ ਕਰਨਾ ਕਿਸੇ ਨੂੰ ਵਧੀਆ ਲੱਗਦਾ, ਕਿਸੇ ਨੂੰ ਨਹੀਂ ਕਰਨਾ ਵਧੀਆ ਲੱਗਦਾ, ਤੇ ਇਸ ਕਰਕੇ ਫਿਰ ਆਪਾਂ ਤੋਂ ਚੁਈਦਾ ਮਾਰਕੀਟ ਪਹੁੰਚ ਕੇ ਨਾ ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਹਾਂਜੀ, ਕੱਲ੍ਹ ਆਪਾਂ ਨਾ ਮਾਰਕੀਟ ਗਏ ਸੀਗੇ ਤੇ ਅਗਲੇ ਦਿਨ ਆਪਾਂ ਗਏ ਆ ਫਰੈਂਡ ਦੇ ਘਰ। ਉੱਥੇ ਖਾਧਾ ਆਪਾਂ ਇਡਲੀ ਸਾਂਬਰ, ਤੇ ਉਹ ਵੀਡੀਓ ਆਪਾਂ ਇਹਦੇ ਵਿੱਚ ਐਡਿਟ ਕਰ ਦਿੱਤੀ ਆ। ਤੇ ਕੁਛ ਕਾਰਨ ਸੀਗੇ ਕਿ ਆਪਾਂ ਪੂਰੀ ਨਹੀਂ ਬਣਾ ਸਕੇ ਮਾਰਕੀਟ ਦੀ ਵੀਡੀਓ। ਤੇ ਆਹ ਤੁਸੀਂ ਅੱਗੇ ਦੇਖ ਰਹੇ ਹੋ, ਆਪਾਂ ਬਣਾਈ ਹੋਈ ਆ ਇਡਲੀ ਸਾਂਬਰ, ਤੇ ਇਡਲੀ ਸਾਂਬਰ ਤੇ ਇਡਲੀ ਡੋਸਾ ਦੋਨੇ ਇਹ 'ਚ ਤੁਸੀਂ ਦੇਖ ਲਿਓ, ਵੀਡੀਓ ਬਣੀ ਹੋਈ ਆਪਣੀ।
ਆਹ ਭਾਂਡਾ ਜਿਹਾ ਇੰਡੀਆ ਤੋਂ ਲੈ ਕੇ ਆਂਦਾ ਤੇ ਇੱਥੇ ਲਿਆ?
ਨਹੀਂ, ਇੰਡੀਆ ਤੋਂ।
ਇੰਡੀਆ ਤੇ ਮਿਲਦਾ, ਇੱਥੋਂ ਥੋੜ੍ਹਾ ਮਿਲਦਾ ਹੈ।
ਭਾਂਡਾ ਬਥੇਰਾ ਕੁਛ ਲਿਆਂਦਾ ਆ ਵਾ ਉਹ, ਬਸ ਠੀਕ ਆ, ਹੁਣ ਬਣਾਉਣ ਦਾ ਹੈ ਹੀ ਨਹੀਂਗਾ। ਇੱਕ ਉਹ ਪਹਿਲੋਂ ਸੈੱਟ ਲਿਆ ਵਾ ਆ ਕਿ ਨਹੀਂ,
ਇਹ ਕਾਹਦਾ ਆਟਾ, ਸੂਜੀ ਦਾ?
ਨਹੀਂ ਨਹੀਂ,
ਸਟੀਲ
ਹੂੰ,
ਇਹ ਦਾਲਾਂ ਆ।
ਸਿਲਵਰ ਵਾਲੇ ਭਾਂਡਿਆਂ 'ਚ ਨਹੀਂ ਖਾਇਆ ਕਰਨਾ।
ਇਹ ਦਾਲਾਂ ਹੀ ਆ।
ਦਾਲ ਰੱਖ ਕੇ ਹੋਈ ਹੋਈ ਉਹ।
ਹਾਂ,
ਦਾਲਾਂ ਭਿੰਤੀਆਂ ਹੋਈਆਂ ਕੱਲ੍ਹ ਦੀਆਂ।
ਉਹ ਤੇ ਮੈਂ ਇਹਦੇ ਨਾਲ ਲੱਗਾ ਤੁਸੀਂ ਸਾਚੀ ਮੰਨ ਗਏ ਹੋ।
ਨਹੀਂ, ਮੈਂ ਕੋਈ ਕੀ ਚੱਲ
ਉਹ ਨਹੀਂ ਭਾਬੀ, ਤੇਰੇ ਘਰ ਵਾਲੇ ਨੂੰ ਕੰਮ ਲਵਾਉਂਦੇ ਨਾ, ਟੈਨਸ਼ਨ ਲੈ।
ਨਹੀਂ, ਮੇਰਾ ਘਰ ਵਾਲਾ ਕੰਮ ਕਰ ਲੂਗਾ, ਇਹ ਟੈਨਸ਼ਨ ਨਹੀਂ ਲੈਣੀ।
ਇਹਦੇ 'ਚ ਕਿਹੜਾ ਆਟਾ? ਉਹ ਦਾਲਾਂ ਹੀ ਆ।
ਇਹ ਵੀ ਸਾਰੇ ਮਿਕਸ ਹੀ ਆ। ਹੂੰ,
ਮਿਕਸਿੰਗ ਆ।
ਪਰ ਮੈਂ ਵੀਡੀਓ 'ਚ ਦੇਖਿਆ ਸੀ ਇੱਕ 'ਚ ਉਹ ਤਾਂ ਉਹਨਾਂ ਨੇ ਸੂਜੀ ਪਾਈ ਸੀ।
ਦਾਲ ਚੌਲ। ਸੂਜੀ ਵਾਲਾ ਭਰਾਵਾ ਉਹ ਤਾਂ ਚੱਲ ਮਾ ਜਿਹਨਾਂ ਨੂੰ ਨਹੀਂ ਆਉਂਦਾ ਕੰਮ।
ਹਾਂ ਹਾਂ, ਸਹੀ ਆ ਵੀ ਅਸੀਂ ਪ੍ਰੋਫੈਸ਼ਨਲ ਕੁੱਕ ਦੇ ਘਰ ਆਏ ਹਾਂ ਅੱਜ।
ਅਸੀਂ ਹੈਗੇ ਪ੍ਰੋਫੈਸ਼ਨਲ। ਅਸੀਂ ਪ੍ਰੋਫੈਸ਼ਨਲ ਆ।
ਆ ਤੁਸੀਂ ਦੇਖ ਸਕਦੇ ਆ ਕਿ ਅਸੀਂ ਅੱਜ ਪ੍ਰੋਫੈਸ਼ਨਲ ਕੁੱਕ ਦੇ ਘਰ ਆਏ ਹੋਏ ਆ।
ਹੂੰ ਹੂੰ।
ਤੇ ਦੇਖੋ ਫਿਰ
ਡੋਸਾ ਬਣਦਾ।
ਡੋਸਾ ਬਣਦਾ, ਤੇ ਕਿੰਨੇ ਟਾਈਮ 'ਚ ਤਿਆਰ ਹੋ ਜਾਏਗਾ?
ਮੈਂ ਤਾਂ ਐਵੇਂ ਦੇ ਕਦੀ ਪੰਗੇ ਲਏ ਨਹੀਂ, ਵੇਖੀ ਮੈਂ ਬਣਾਉਣਾ।
ਹੈਂ,
ਹੂੰ।
ਹੈਂ।
ਐਵੇਂ ਦੇ ਪੰਗੇ ਤੇ ਕਦੀ ਮੈਂ ਲਏ ਨਹੀਂ, ਨਾ ਮੈਂ ਬਣਾਉਣਾ ਹੁੰਦੇ ਐਵੇਂ ਦੇ। ਦੂਜੀਆਂ ਚੀਜ਼ਾਂ ਵਾਧੂ ਸਬਜ਼ੀ ਸੁਬਜ਼ੀ।
ਨਾ, ਅਸੀਂ ਆਪ ਹੁਣ ਸ਼ੌਪ ਖੋਲ ਲੈਣੀ ਆ ਡੋਸੇ ਦੀ, ਦਹੀਂ ਭੱਲੇ ਦੀ,
ਹਾਂ।
ਇਹਦੇ ਵਿੱਚ ਆ ਸੋਸ ਵੀ ਪਾਉਂਦੇ ਆ?
ਇਹ ਸੋਸ ਹੈ।
ਟਿੱਕੀ ਚਾਟ। ਹੁਣ ਸਲਾਹ ਬਣਦੀ ਹੈ ਕੋਈ ਨਾ ਕੋਈ ਓਪਨ ਕਰ ਲੈਣੀ।
ਇਹ ਕੀ ਮਿਰਚਾਂ ਵਾਲੀ ਕਿ ਉੱਦਾਂ ਹੀ ਨੋਰਮਲ ਹੀ ਆ?
ਮਿਰਚ ਆ,
ਖੁੱਲਿਆ
ਪਤਾ ਵਾ
ਮਿਰਚ।
ਹਾਂ ਨੋ
ਇੱਧਰ ਨੂੰ ਚੱਲ ਹੀ ਜਾਵੇ, ਜਿਹੜਾ ਇੱਧਰ ਕਿਹੜਾ ਆਪਣੇ ਹੈਗਾ।
ਟਾਲੀ ਮੇਰੇ ਕੋਈ ਵੀ ਨਹੀਂ ਹੈਗਾ ਸਪੈਸ਼ਲ ਟੇਸਟੀ ਵਾਸਤੇ, ਕੋਈ ਵੀ ਨਹੀਂ ਹੈਗਾ।
ਨਾ, ਮੈਂ ਘਰ ਬਣਾਉਂਦੀ ਨਹੀਂ, ਅੱਜ ਟਾਈਮ ਨਹੀਂ ਸੀਗਾ।
ਹਾਂ,
ਟਿੱਕੀ ਟਿੱਕੀ, ਦਹੀਂ ਭੱਲੇ
ਦੀਦੀ ਨੂੰ ਤਾਂ ਆਉਂਦਾ ਸੀ ਵੈਸੇ।
ਇਹ ਮਾਰਕੀਟ 'ਚ ਮਿਲ ਜਾਣੀ ਹੈ ਨਾ।
ਤੇ ਆਹ ਡੋਸਾ
ਹਾਂ।
ਆ ਤੁਸੀਂ ਦੇਖ ਸਕਦੇ ਇਹਦੇ 'ਚ ਆਪਾਂ ਮਿਰਚਾਂ ਹੀ ਪਾਈਆਂ ਨੇ।
ਇਹ ਚੱਲਦਾ। ਦਹੀਂ ਭੱਲੇ ਤਾਂ ਬਹੁਤ ਚੱਲਣਗੇ।
ਕਿਉਂਕਿ ਆਪਣੇ ਇੱਧਰ ਵਾਲੀ ਸਾਈਡ ਤੇ ਹੈ ਨਹੀਂ, ਤੇ ਉੱਧਰ ਇਹ ਜਿੱਧਰ ਗੁਰਦੁਆਰੇ ਤੇ ਉੱਧਰ ਤੇ ਤੈਨੂੰ ਪਤਾ।
ਮੈਂ ਤੈਨੂੰ ਕਿਹਾ, ਮੈਂ ਕਿਹਾ ਆਪਾਂ ਘਰੋਂ ਹੀ ਨੰਬਰ ਦੇ ਦਿੰਦੇ ਆ ਘਰੇ ਹੀ ਆਪ ਬੰਦਾ ਤਿਆਰ ਕਰਕੇ
ਹਾਂ।
ਉੱਪਰ ਅ, ਗੋਭੀ ਸਬਜ਼ੀ ਆ,
ਆਰਡਰ ਲੈ ਲਿਆ ਕਰਨਾ
ਆਲੂ ਆ।
ਆਲੂ ਕੱਲੇ ਆ?
ਨਾ ਕਿਤੇ ਜਾਣਾ ਨਾ ਕਿਤੇ ਆਉਣਾ।
ਆਲੂ ਆ।
ਆਲੂ ਤੇ ਪਿਆਜ਼ ਨੇ।
ਆਲੂ ਤੇ ਪਿਆਜ਼।
ਹੋ ਸਕਦਾ ਹੈ ਵੀ ਸ਼ੁਰੂ ਕਰੇ ਤਾਂ।
ਇਹ ਨੀ ਪੰਗਾ ਲੈ ਕੇ ਇੱਕ ਵਾਰੀ ਇੱਕ ਵਾਰੀ ਬਣਾ ਕੇ ਨਾ ਚੰਗੇ ਸਾਰੇ ਗੁਰਦੁਆਰੇ ਸਾਹਮਣੇ ਸਟਾਲ ਲਾਉਣੀ ਗਾ, ਲੋਕਾਂ ਦੇ ਮੂੰਹ ਨੂੰ ਸਵਾਦ ਤਾਂ ਲਵਾਈਏ।
ਰਲ ਕੇ ਖੋਲ ਲੈਂਦੇ ਆ। ਨਹੀਂ ਆਹੋ, ਕਰ ਲਓ ਸ਼ੁਰੂਆਤ, ਮੈਂ ਵੀ ਆ ਜਾਵਾਂਗਾ।
ਆਹੋ, ਕੀ ਪਤਾ ਲੱਗਦਾ ਕੋਈ ਨਾ ਕੋਈ ਇੱਥੇ ਖਾ ਪੀ ਕੇ ਅਗਲੇ ਨਾਲ ਕੋਈ ਅਸੀਂ ਆ ਬਿਜ਼ਨਸ ਸ਼ੁਰੂ ਕੀਤਾ ਵਾ, ਨੰਬਰ ਆ ਸਾਡਾ, ਖਾ ਕੇ ਵੇਖੋ, ਇਦਾਂ ਦੀ ਕੁਆਲਿਟੀ ਮਿਲੂਗੀ।
ਨੰਬਰ ਵੀ ਹੋਵੇ ਨਾ ਚੈਨਲ ਦਾ। ਹਮ।
ਜੇ ਤੁਹਾਡਾ ਦਿਲ ਕਰਦਾ ਹੋਵੇ ਕਿਸੇ ਦਾ, ਕੋਈ ਨਾ ਕੋਈ ਤਾਂ ਆਰਡਰ ਦਊਗਾ ਹੀ।
ਹਮ। ਨਹੀਂ, ਹੁਣ ਭਲਾ ਜਿੰਨਾ ਮਰਜ਼ੀ ਲੋਕਾਂ ਨੇ ਆਪੇ ਫਿਰ ਮੰਗਣਗੇ।
ਹਾਂ,
ਹਮ।
ਬਸ ਬਣ ਗਿਆ।
ਵੀ ਵਧੀਆ ਟੇਸਟ ਤੇ ਨਾਲ
ਥੋੜਾ ਕਰੰਚ।
ਆਹੀ ਤਾਂ ਇੱਥੇ ਹੁਣ ਜਾ ਕੇ ਆਏ ਆ, ਉਸ ਹੋਟਲ 'ਚ ਜਾ ਕੇ ਆਏ ਆ, ਖਾ
ਰਹਿਣਾ ਕੰਮ।
ਆ ਤੁਸੀਂ ਦੇਖ ਸਕਦੇ ਹੋ ਹੁਣ ਤਿਆਰ ਹੋ ਚੁੱਕਿਆ।
ਕੇ ਆਏ ਆ, ਬਸ ਮਾੜੀ ਮੋਟੀ ਲੱਗੀ ਉਹਨਾਂ ਨੂੰ ਸਵਾਦ।
ਕਿੱਦਣ?
ਕਿੱਦਣ ਗਈ ਆਪਾਂ? ਨਾਲੇ ਹਾਲਾਂਕਿ ਉਹ ਪ੍ਰੋਫੈਸ਼ਨਲ ਉਹਨਾਂ ਨੇ ਕੋਈ ਰੱਖਿਆ ਵਾ ਕੁੱਕ ਅੰਦਰ, ਪਰ ਨਹੀਂ।
ਜਦੋਂ ਸਾਡਾ ਵਿਆਹ ਹੋਇਆ ਸੀ, ਮਨਦੀਪ ਇਹੀ ਚੀਜ਼ ਤੋਂ ਕੀ ਕਹਿੰਦਾ, ਆਲਣਾ ਕਰ ਕਹਿੰਦਾ।